ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਲਈ ਤੁਹਾਡੀ ਵੀਡੀਓ ਜਿਹੜੀ ਤੁਹਾਡੇ ਵਾਸਤੇ ਇਹ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਵੀ ਜਿਹੜੀ ਆਪਣੀ ਪੌਂਚੇ ਵਾਲੀ ਸਿਲਾਈ ਹੈਗੀ ਵੀ ਇਹ ਕਿਸ ਤਰ੍ਹਾਂ ਲਗਾਉਣੀ ਆ ਆਪਾਂ, ਜਿਹਦੇ ਵਿੱਚ ਆਪਣੀ ਬਲ ਨਾ ਪਵੇ, ਝੋਲ ਜਾਣਾ ਪਵੇ। ਠੀਕ ਹੈ, ਇਹ ਤੁਹਾਨੂੰ ਹੁਣ ਆਪਾਂ ਦੱਸਦੇ ਹਾਂ ਵੀ ਇਹ ਕਿਵੇਂ ਲਾਉਣੀ ਹੈ ਤੇ ਕਿੰਨੇ ਇੰਚ ਦਾ ਫਾਸਲਾ ਰੱਖਣਾ ਹੁੰਦਾ ਇੱਥੇ। ਠੀਕ ਹੈ ਜੀ, ਆਹ ਦੇਖੋ, ਜਿਵੇਂ ਹੁਣ ਆਪਣਾ ਇਹ ਪੌਂਚਾ ਹੈਗਾ ਗਾ, ਆਪਾਂ ਸਾਢੇ ਪੰਜ ਪੰਜ ਪੌਂਚਾ ਰੱਖਣਾ ਇਹਦਾ। ਸਾਢੇ ਪੰਜ ਤੋਂ ਨਾ ਆਪਾਂ ਵੀ ਦੋ ਕੁ ਪੁਆਇੰਟ ਤੁਸੀਂ ਉੱਤੇ ਹੀ ਲਾ ਲਿਆ ਕਰੋ। ਸਾਢੇ ਪੰਜ ਇੱਥੇ ਬਣਦਾ ਪੌਣੇ ਛੇ, ਜਿਵੇਂ ਕਿ ਦੋ ਪੁਆਇੰਟ ਉੱਤੇ ਲਾ ਲਿਆ ਕਰੋ, ਤਾਂ ਜੋ ਆਪਣੀ ਜਦੋਂ ਆਪਾਂ ਸਿਲਾਈ ਮਾਰਦੇ ਹਾਂ ਉਸ ਤੋਂ ਬਾਅਦ ਆਪਣੀ ਸਾਢੇ ਪੰਜ ਹੀ ਰਹਿ ਜੂ, ਕਿਉਂਕਿ ਇਹ ਵਿੱਚ ਹੀ ਆ ਜਾਂਦਾ ਹੁੰਦਾ ਇਹ ਪੌਂਚੇ। ਜੋ ਆਪਾਂ ਫੋਲਡ ਸਿੱਧਾ ਕਰਕੇ ਦੇਖਾਂਗੇ ਤੁਹਾਨੂੰ ਉਦੋਂ ਪਤਾ ਲੱਗੂ ਵੀ ਸਾਢੇ ਪੰਜ ਹੀ ਰਹਿ ਜੂ। ਜੇ ਆਪਾਂ ਸਾਢੇ ਪੰਜ ਤੇ ਹੀ ਨਿਸ਼ਾਨੀ ਲਾਵਾਂਗੇ ਫਿਰ ਆਪਣਾ ਇਦੋਂ ਵੀ ਦੋ ਪੁਆਇੰਟ ਘੱਟ ਜੂਗਾ। ਇਸ ਕਰਕੇ ਆਪਾਂ ਸਾਢੇ ਪੰਜ ਤੋਂ ਦੋ ਪੁਆਇੰਟ ਉੱਤੇ ਇਹਦਾ ਤੇ ਨੀਚੇ ਵਾਲਾ ਜਿਹੜਾ ਆਪਣਾ ਫਾਸਲਾ ਹੋਊਗਾ ਉਹ ਇੱਕ ਇੰਚ ਦਾ ਫਰਕ ਹੋਊਗਾ ਇਹਦਾ ਉੱਪਰ ਨਾਲੋਂ। ਜਿਵੇਂ ਹੁਣ ਆਪਾਂ ਇੱਥੇ ਸਾਢੇ ਪੰਜ ਤੋਂ ਦੋ ਪੁਆਇੰਟ ਉੱਪਰ ਰੱਖਿਆ, ਇੱਥੇ ਆਪਾਂ ਰੱਖਾਂਗੇ ਸਾਢੇ ਛੇ ਤੋਂ ਦੋ ਪੁਆਇੰਟ ਉੱਪਰ, ਜਿਵੇਂ ਕਿ ਪੌਣੇ ਸੱਤ ਤੇ। ਠੀਕ ਹੈ, ਇਹ ਫਿਰ ਆਪਾਂ ਕਿਵੇਂ ਕਰਨਾ ਇਹਨੂੰ ਇੰਚੀ ਟੇਪ ਨਾਲ, ਜੇ ਤੁਹਾਡੇ ਕੋਲ ਸਕੇਲ ਹੈਗਾ ਤਾਂ ਉਹਦੇ ਨਾਲ ਲਾ ਲਓ, ਨਹੀਂ ਤਾਂ ਇੰਚੀ ਟੇਪ ਨਾਲ ਇੰਨਾ ਕੁ ਸੱਤ ਅੱਠ ਇੰਚੀ ਟੇਪ, ਸੱਤ ਅੱਠ ਇੰਚ ਤੱਕ ਸਿੱਧਾ ਇੰਚੀ ਟੇਪ ਰੱਖੋ ਇੱਥੇ। ਆਹ ਸੀ ਆਪਣੀ ਨਿਸ਼ਾਨੀ ਤੇ ਇਸ ਤਰ੍ਹਾਂ ਨਿਸ਼ਾਨੀ ਲਾਓ ਇਹਦੀ ਸਿੱਧੀ। ਤੁਸੀਂ ਨਿਸ਼ਾਨੀ ਜ਼ਰੂਰ ਲਾਇਆ ਕਰੋ ਪਹਿਲਾਂ, ਫਿਰ ਨਿਸ਼ਾਨੀ ਤੇ ਹੀ ਆਪਣੀ ਸਿਲਾਈ ਵੱਜ ਜਾਂਦੀ ਹੁੰਦੀ ਹੈ, ਫਿਰ ਆਪਣੀ ਸਿਲਾਈ ਨਾ ਵਿੰਗੀ ਟੇਢੀ ਨਹੀਂ ਹੁੰਦੀ। ਤੇ ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਸਿੱਧੀ ਕਰਕੇ ਦਿਖਾਵਾਂਗੇ ਵੀ ਇਹ ਆਪਣੀ ਹੁਣ ਕਿੰਨੀ ਸੋਹਣੀ ਸਿਲਾਈ ਵੱਜੀ ਹੈਗੀ। ਆ ਜਾਓ ਆਪਾਂ ਸਿਲਾਈ ਲਾਈਏ। ਆਪਾਂ ਨਾ ਇੱਧਰੋਂ ਕਰਨਾ, ਬੈਕ ਤੋਂ ਧਰਨਾ ਹੈਗਾ, ਇੱਧਰੋਂ ਲੈ ਕੇ ਫਿਰ ਆਪਣੀ ਤਾਂ ਜੋ ਆਪਣੀ ਡਬਲ ਸਿਲਾਈ ਹੋ ਜੇ ਇੱਥੋਂ ਹੀ। ਜੇ ਆਪਾਂ ਇੱਥੋਂ ਹੀ ਐਂ ਕਰਾਂਗੇ ਫਿਰ ਇੱਥੋਂ ਕਈ ਵਾਰ ਨਾ ਸੂਈ ਮੋਟਾ ਪੱਕਾ ਮੋਟਾ ਕਰਕੇ ਕੱਪੜਾ ਕਰਕੇ ਸੂਈ ਵੀ ਟੁੱਟਣ ਦਾ ਡਰ ਰਹਿੰਦਾ। ਤੁਸੀਂ ਬੈਕ ਤੋਂ ਸਟਾਰਟ ਕਰ ਲਿਆ ਕਰੋ ਇਸ ਤਰ੍ਹਾਂ। ਆਪਾਂ ਦੋ ਪੁਆਇੰਟ ਉੱਪਰ ਲੈਤੇ ਨਾ, ਤੁਹਾਨੂੰ ਬਾਅਦ ਚ ਆਪਾਂ ਮਿਣ ਕੇ ਵੀ ਦਿਖਾਵਾਂਗੇ ਵੀ ਆਪਣਾ ਪੌਂਚਾ ਨਾ ਸਾਢੇ ਪੰਜ ਹੀ ਰਹਿ ਜਾਊਗਾ। ਦੋ ਪੁਆਇੰਟ ਤਾਂ ਉਹ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਆ। ਇਸ ਕਰਕੇ ਆਪਣਾ ਪੌਂਚਾ ਨਾ ਘੱਟ ਰਹਿ ਜਾਂਦਾ ਵੀ ਦੋ ਪੁਆਇੰਟ ਤੁਸੀਂ ਹਰੇਕ 'ਚ ਕਿੰਨਾ ਵੀ ਆਪਾਂ ਪੌਂਚਾ ਰੱਖਣਾ ਉਹਦੇ 'ਚ ਦੋ ਪੁਆਇੰਟ ਉੱਪਰ ਜ਼ਰੂਰ ਲਿਆ ਕਰੋ। ਆਹ ਦੇਖੋ, ਹੁਣ ਤੁਸੀਂ ਸਿਲਾਈ ਇਸ ਤਰ੍ਹਾਂ ਕੱਪੜੇ ਨੂੰ ਸਿੱਧਾ ਕਰ ਲੈਣਾ, ਇਹਦੇ ਉੱਪਰ ਹੀ ਸਿਲਾਈ ਲਾਉਣੀ,
ਟੇਢੀ ਨਹੀਂ ਲੈ ਕੇ ਜਾਣੀ, ਐਂ ਵੀ ਦੱਸ ਦਿਓ।
ਟੇਢੀ ਨਹੀਂ ਲੈ ਕੇ ਜਾਣੀ, ਸਿੱਧੀ ਰੱਖਣੀ ਹੈ ਸਿਲਾਈ ਬਸ। ਜੇ ਆਪਾਂ ਨਿਸ਼ਾਨੀ ਲਾ ਲਈ ਫਿਰ ਤਾਂ ਟੇਢੀ ਹੁੰਦੀ ਨਹੀਂ ਸਿਲਾਈ।
ਹਾਂਜੀ, ਆਹ ਦੇਖੋ, ਹੁਣ ਆਪਣੀ ਇਹ ਸਿਲਾਈ ਲੱਗ ਗਈ ਹੈਗੀ ਤੇ ਇਹ ਸਿਲਾਈ ਹੁਣ ਆਪਾਂ ਬਿਲਕੁਲ ਸਿੱਧੀ ਲਾਈ ਆ। ਦੇਖੋ, ਇੰਚੀ ਟੇਪ ਰੱਖ ਕੇ। ਜੇ ਆਪਾਂ ਚੌੜੇ ਪੌਂਚੇ ਕਰਦੇ ਆ ਨਾ, ਉੱਥੇ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ। ਜਿਵੇਂ ਕਿ ਹੁਣ ਜਿਹੜੇ ਚੌੜੇ ਪੌਂਚੇ ਹੁੰਦੇ ਹੈਗੇ, ਉਹਦੇ 'ਚ ਜ਼ਿਆਦਾ ਵਿੰਗ ਪੈਂਦਾ ਹੁੰਦਾ। ਉਹਦੇ 'ਚ ਆਪਾਂ ਕੀ ਕਰਦੇ ਆ, ਉਹਦੇ 'ਚ ਵੀ ਆਪਾਂ ਨੂੰ ਇਸੇ ਤਰ੍ਹਾਂ ਇੰਚੀ ਟੇਪ ਰੱਖ ਕੇ ਨਿਸ਼ਾਨੀ ਲਾਉਣੀ ਹੈ। ਉਹਦੇ 'ਚ ਆਪਾਂ ਕੀ ਕਰਦੇ ਵੀ ਐਂ ਲਿਆ ਕੇ ਨਾ ਇੱਥੋਂ ਪਹਿਲਾਂ ਇੱਥੋਂ ਤਾਂ ਆਪਾਂ ਐਂ ਕਰੀ ਜਾਂਦੇ ਹਾਂ ਤੇ ਇੱਥੋਂ ਲਿਆ ਕੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਕਰ ਲੈਂਦੇ ਹਾਂ, ਤਾਂ ਕਰਕੇ ਇਹ 'ਤੇ ਆਪਣੇ ਝੋਲ ਜਿਹਾ ਪੈਣ ਲੱਗ ਜਾਂਦਾ ਗਾ। ਚੌੜੇ ਪੌਂਚਿਆਂ ਦੇ ਵਿੱਚ ਵੀ ਤੁਸੀਂ ਇਹੀ ਫਾਰਮੂਲਾ ਵਰਤਣਾ ਗਾ ਤੇ ਇਸ ਘੱਟ ਵਾਲੇ ਪੌਂਚੇ, ਵੈਸੇ ਤਾਂ ਹੁਣ ਨਾਰਮਲੀ ਪਾਉਂਦੇ, ਜ਼ਿਆਦਾ ਚੌੜੇ ਨਹੀਂ ਪਾਉਂਦੇ। ਤੇ ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਸਲਵਾਰ ਦਿਖਾਉਣੀ ਹੈ ਵੀ ਕਿੰਨੀ ਵਧੀਆ ਸਿਲਾਈ ਲੱਗੀ ਹੈ। ਆਹ ਦੇਖੋ ਜੀ, ਹੁਣ ਆਪਾਂ ਸਿੱਧੀ ਕਰ ਲਈ ਸਲਵਾਰ ਇਹ। ਆਹ ਦੇਖੋ ਕਿੰਨੀ ਸੋਹਣੀ ਆਪਣੀ ਫਿਨਿਸ਼ਿੰਗ ਆਈ ਹੈ ਇਹਦੀ ਸਿਲਾਈ ਦੀ। ਤੇ ਇਸ ਤਰ੍ਹਾਂ ਹੀ ਤੁਸੀਂ ਸਿਲਾਈ ਲਾਇਆ ਕਰੋ। ਦੂਜਾ ਪੌਂਚਾ ਵੀ ਤੁਹਾਨੂੰ ਦਿਖਾਉਣੀ ਹੈ, ਉਹ ਵੀ ਇਸੇ ਤਰ੍ਹਾਂ ਹੀ ਹੈ, ਵਧੀਆ ਇਸੇ ਤਰ੍ਹਾਂ ਹੀ ਸਿਲਾਈ ਲੱਗੀ ਹੈ ਉਹਦੀ ਵੀ। ਆਹ ਦੇਖੋ, ਦੂਜੇ ਪੌਂਚੇ ਦੀ ਵੀ ਆਪਣੀ ਸਿਲਾਈ ਇਸੇ ਤਰ੍ਹਾਂ ਹੀ ਲੱਗੀ ਹੈ ਵਧੀਆ ਤਰੀਕੇ ਨਾਲ। ਫਿਰ ਕੋਈ ਵੀ ਵਲ ਨਹੀਂ ਆਊਗਾ। ਜੇ ਤੁਸੀਂ ਇਸ ਫਾਰਮੂਲੇ ਨਾਲ ਸਿਲਾਈ ਲਗਾਓਗੇ ਨਾ, ਫਿਰ ਕੋਈ ਵੀ ਇਹਦੇ 'ਚ ਵਲ ਨਹੀਂ ਆਊ। ਤੇ ਇੱਕ ਹੋਰ ਚੀਜ਼ ਆਪਾਂ ਤੁਹਾਨੂੰ ਹੁਣ ਮਿਣ ਕੇ ਦਿਖਾਉਣੀ ਆ, ਆਪਾਂ ਦੋ ਪੁਆਇੰਟ ਉੱਪਰ ਰੱਖਿਆ ਸੀ ਨਾ, ਵੀ ਕਿੰਨਾ ਰਹਿ ਗਿਆ ਹੁਣ ਆਪਣਾ ਪੌਂਚਾ। ਆਹ ਦੇਖੋ, ਨੇੜੇ ਕਰਕੇ ਵੀ ਪੂਰਾ ਆਪਣਾ ਪੌਂਚਾ ਸਾਢੇ ਪੰਜ ਰਹਿ ਗਿਆ। ਆਹ ਦੇਖੋ, ਜੇ ਆਪਾਂ ਦੋ ਪੁਆਇੰਟ ਉੱਪਰ ਰੱਖਿਆ ਸੀਗਾ ਨਾ, ਉਹ ਆਪਣਾ ਹੁਣ ਪਤਾ ਹੀ ਨਹੀਂ ਵੀ ਵਿੱਚ ਹੀ ਸਲਾਈਆਂ ਦੇ ਵਗ ਗਿਆ ਤੇ ਹੁਣ ਆਪਣਾ ਪੂਰਾ ਸਾਢੇ ਪੰਜ ਇੰਚ ਪੌਂਚਾ ਰਹਿ ਗਿਆ।
ਹੁਣ ਵੀ
ਇਸ ਕਰਕੇ ਤੁਹਾਨੂੰ ਕਹਿਣੇ ਹੁੰਦੇ ਆ ਵੀ ਦੋ ਪੁਆਇੰਟ ਉੱਪਰ ਜ਼ਰੂਰ ਲਓ, ਇੱਥੋਂ ਵੀ ਤੇ ਨੀਚੇ ਤੋਂ ਵੀ। ਜੇ ਆਪਾਂ ਇਹ ਘੱਟ ਕਰ ਲੈਣੇ, ਫਿਰ ਆਪਣਾ ਇਦੋਂ ਵੀ ਜੇ ਪੂਰਾ ਆਪਾਂ ਸਾਢੇ ਪੰਜ ਰੱਖਾਂਗੇ, ਜੇ ਪੂਰਾ ਹੀ ਆਪਾਂ ਸਾਢੇ ਪੰਜ ਰੱਖ ਲਾਂਗੇ, ਫਿਰ ਆਪਣੇ ਇਦੋਂ ਵੀ ਦੋ ਪੁਆਇੰਟ ਘੱਟ ਜਾਣਗੇ।
ਸਿੱਧਾ ਕਰਕੇ ਦਿਖਾ।
ਤਾਂ ਕਰਕੇ ਦੋ ਪੁਆਇੰਟ ਵੱਧ ਹੀ ਰੱਖਿਆ ਕਰੋ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਪੋਰਟ ਕਰਿਓ ਆਪਣੇ ਚੈਨਲ ਨੂੰ। Thank you for watching.